ਜੈ ਭੀਮ, ਜੈ ਭਾਰਤ ਸਾਥੀਓ। ਗੜੀ ਸਾਹਿਬ ਹੁਣ ਬੜਾ ਦਿਲ ਛੋਟਾ ਕਰੀ ਬੈਠੇ ਆ। ਤਾਂ ਜਦੋਂ ਆਪ ਪਾਰਟੀ 'ਚੋਂ ਕੱਢਦੇ ਸੀ ਵਰਕਰਾਂ ਨੂੰ, ਉਦੋਂ ਬੜਾ ਦਿਲ ਵੱਡਾ ਕੀਤਾ ਹੋਇਆ ਸੀਗਾ। ਜਦੋਂ ਆਪਣੇ ਨਾਲ ਹੋਈ ਆ ਤੇ ਹੁਣ ਕਹਿੰਦੇ ਆ ਤੇਰਾ ਭਾਣਾ ਮੀਠਾ ਲਾਗੇ। ਤੇ ਨਾਲੇ ਤੁਸੀਂ ਫੋਨ ਕਰੀ ਜਾਂਦੇ ਆਲੇ ਦੁਆਲੇ ਵੀ ਮੇਰੇ ਨਾਲ ਧੱਕਾ ਹੋਇਆ ਵਾ, ਤਾਂ ਮੇਰੇ ਹੱਕ 'ਚ ਆ ਜਾਓ। ਆਪ ਤੁਸੀਂ ਕੀ ਕੀਤਾ? ਪੂਰੇ ਪੰਜਾਬ ਦੇ ਵਿੱਚ ਤਿੰਨ ਸਾਲ, ਸਵਾ ਤਿੰਨ ਸਾਲ ਸਰਕਾਰ ਨੂੰ ਬਣੀ ਹੋ ਗਈ ਝਾੜੂ ਵਾਲਿਆਂ ਨੂੰ, ਕਦੀ ਤੁਸੀਂ ਸਰਕਾਰ ਦੇ ਖਿਲਾਫ ਅੰਦੋਲਨ ਨਹੀਂ ਚਲਾਇਆ। ਜੇ ਇੱਕ ਅੰਦੋਲਨ ਚਲਾਇਆ ਤੇ ਰਾਹੁਲ ਗਾਂਧੀ ਦਾ ਘਿਰਾਓ ਕੀਤਾ। ਸਰਕਾਰ ਝਾੜੂ ਵਾਲਿਆਂ ਦੀ ਤੇ ਘਿਰਾਓ ਰਾਹੁਲ ਗਾਂਧੀ ਦਾ। ਫਿਰ ਹੁਸ਼ਿਆਰਪੁਰ ਚਿੱਟੇ ਦੇ ਖਿਲਾਫ ਵਰਕਰਾਂ ਨੇ ਧਰਨਾ ਦਿੱਤਾ। ਤੁਸੀਂ ਉਸ ਧਰਨੇ ਨੂੰ ਸਮਰਥਨ ਕਰਨ ਦੀ ਬਜਾਏ ਆਪਣੇ ਦੋ ਦੂਤ ਭੇਜੇ ਪ੍ਰਸ਼ਾਸਨ ਕੋ ਵੀ ਇਹਨਾਂ ਦੇ ਡਾਂਗਾਂ ਮਾਰੋ। ਇਹਦਾ ਮਤਲਬ ਵੀ ਵਰਕਰ ਸ਼ਾਸਨ ਪ੍ਰਸ਼ਾਸਨ ਦੇ ਖਿਲਾਫ ਕੁਛ ਨਾ ਕਰਨ। ਇੱਕ ਇੱਕ ਗਨਮੈਨ ਲੈਣ ਲਈ ਤੁਸੀਂ ਤਰਲੇ ਕੱਢਦੇ ਹੋਵੋ। ਤੁਸੀਂ ਆਪ ਹਰ ਇਲੈਕਸ਼ਨ ਲੜਨਾ ਚਾਹੁੰਦੇ ਹੋਵੋ। ਫਗਵਾੜੇ ਤੁਸੀਂ ਰਮੇਸ਼ ਕੌਲ ਦੀ ਟਿਕਟ ਕਟਾਉਣ ਲਈ ਕਿੰਨਾ ਅੱਡੀ ਚੋਟੀ ਦਾ ਜ਼ੋਰ ਲਾਇਆ ਔਰ ਤੁਹਾਨੂੰ ਬੈਨੀਪਾਲ ਹੁਣੀ ਨਾ ਕੀਤੀ ਤਾਂ ਤੁਸੀਂ ਚਾਰ ਦਿਨ ਪਹਾੜੀ ਏਰੀਏ 'ਚ ਨਾਰਾਜ਼ ਹੋ ਕੇ ਬਹਿ ਗਏ। ਤੇ ਫਿਰ ਤੁਸੀਂ ਹੁਣ ਕਹਿੰਦੇ ਪਿਆ ਵੀ ਬਾਈ ਦੇ ਵਿੱਚ ਬੈਨੀਪਾਲ ਸਾਹਿਬ ਨੇ ਘਪਲਾ ਬਹੁਤ ਤਕੜਾ ਕੀਤਾ। ਜੇ ਬਾਈ ਦੇ ਵਿੱਚ ਕੀਤਾ ਤੇ ਉਹਦਾ ਰੌਲਾ ਦੋ ਤਿੰਨ ਮਹੀਨਿਆਂ ਬਾਅਦ ਪਾਓ, ਪੰਜ ਸੱਤ ਮਹੀਨਿਆਂ ਬਾਅਦ ਪਾਓ। ਉਸ ਤੋਂ ਬਾਅਦ ਤਾਂ ਹੁਸ਼ਿਆਰਪੁਰ ਰੈਲੀ ਹੋਈ ਜਿਹਦੇ ਵਿੱਚ ਰਾਸ਼ਟਰੀ ਲੀਡਰਸ਼ਿਪ ਆਈ। ਉਦੋਂ ਤੁਸੀਂ ਬੈਨੀਪਾਲ ਸਾਹਿਬ ਦੇ ਨਾਲ ਬੈਠੇ ਸੀ ਤੇ ਆਕਾਸ਼ ਆਨੰਦ ਦੇ ਨਾਲ ਬੈਠੇ ਸੀਗੇ। ਫਿਰ ਤੁਸੀਂ ਉਦੋਂ ਹੁਸ਼ਿਆਰਪੁਰ ਰੈਲੀ ਰਖਾਈ ਵੀ ਮੈਂ ਹੁਸ਼ਿਆਰਪੁਰੋਂ ਇਲੈਕਸ਼ਨ ਲੜਨਾ। ਜਦੋਂ ਤੁਹਾਨੂੰ ਪਤਾ ਲੱਗਾ ਵੀ ਇੱਥੇ ਵੀ ਗੱਲ ਨਹੀਂ ਬਣਨੀ ਤਾਂ ਤੁਸੀਂ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਿਆ। ਅਨੰਦਪੁਰ ਇਲੈਕਸ਼ਨ ਲੜਨ ਤੋਂ ਬਾਅਦ ਤੁਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਉਮੀਦਵਾਰ ਖੜੇ ਕੀਤੇ ਸੀਗੇ ਉਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ, ਆਪਣੇ ਇਲੈਕਸ਼ਨਾਂ ਤੇ ਜ਼ੋਰ ਦਿੱਤਾ ਆਇਆ ਸੀਗਾ। ਹੁਣ ਤੁਸੀਂ ਇੱਕੋ ਹੀ ਬਸ ਤੇਰਾ ਭਾਣਾ ਮੀਠਾ ਲਾਗੇ, ਜਦੋਂ ਆਪਣੇ ਨਾਲ ਧੱਕਾ ਹੁੰਦਾ ਆ ਤੇ ਪਤਾ ਉਦੋਂ ਹੀ ਲੱਗਦਾ ਆ। ਪਹਿਲੀ ਗੱਲ ਤਾਂ ਤੁਸੀਂ ਵਰਕਰਾਂ ਦੇ ਨਾਲ ਨਹੀਂ ਰਹੇ।
ਕਿਉਂਕਿ ਅਕਾਲੀ ਦਲ ਨਾਲ ਸਮਝੌਤਾ ਸੀਗਾ। ਸੁਖਬੀਰ ਦੀਆਂ ਗੱਡੀਆਂ ਅੱਗੇ ਪਿੱਛੇ ਤੁਹਾਡੇ ਨਾਲ ਇਲੈਕਸ਼ਨ 'ਚ ਫਿਰਦੀਆਂ ਰਹੀਆਂ, ਹੂਟਰ ਮਾਰਦੀਆਂ, ਤੁਹਾਨੂੰ ਫੀਲਿੰਗ ਦੂਜੀ ਆਉਣ ਲੱਗ ਪਈ, ਵਰਕਰ ਤੁਹਾਨੂੰ ਲੱਗਣ ਲੱਗ ਪਏ ਕੀੜੇ ਮਕੌੜੇ। ਤਾਂ ਤੁਸੀਂ ਵਰਕਰਾਂ ਤੋਂ ਬਿਨਾਂ ਸਟੇਟ ਪ੍ਰਧਾਨ ਸੀ, ਕਿਉਂਕਿ ਤੁਸੀਂ ਹੁਸ਼ਿਆਰਪੁਰ ਆਉਂਦੇ ਸੀ, ਤੁਹਾਨੂੰ ਵੀ ਪਤਾ ਸੀ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਤੁਹਾਡੇ ਆਉਂਦੇ ਤੇ ਇਕੱਠੇ ਹੁੰਦੇ ਸੀ, ਉਹਦੇ ਵਿੱਚ ਹੀ ਤੁਸੀਂ ਚੋਣ ਕਰ ਜਾਂਦੇ ਸੀਗੇ। ਤੇ ਦੱਸੋ ਸਹੀ ਵੀ ਤੁਹਾਡੇ ਕਾਰਜਕਾਲ ਦੌਰਾਨ ਬੀਐਸਪੀ ਦੀ ਸ਼ਾਸਨ ਪ੍ਰਸ਼ਾਸਨ 'ਚ ਕਿੰਨੀ ਕੁ ਵੈਲਿਊ ਸੀਗੀ? ਤੁਹਾਡੇ ਕਾਰਜਕਾਲ ਦੌਰਾਨ ਜਲੰਧਰ ਦੇ ਵਿੱਚ ਪਰਚੇ ਹੋਏ, ਤੁਹਾਡੇ ਖੁਦ ਦੇ ਏਰੀਆ ਜਿਹੜਾ ਆਲੇ ਪਾਸੇ ਗੜ੍ਹਸ਼ੰਕਰ ਪਰਚੇ ਹੋਏ ਆ। ਕਿਸੇ ਵੀ ਵਰਕਰ ਦੀ ਪਿੱਠ ਤੇ ਤੁਸੀਂ ਖੜੇ ਹੋਏ ਅੱਜ ਤੱਕ? ਬਸ ਇੱਕ ਸਟੇਟ ਪ੍ਰਧਾਨ ਹੀ ਸੀ। ਸਰਕਾਰ ਦੇ ਖਿਲਾਫ ਤੁਸੀਂ ਮੁਜ਼ਾਹਰੇ ਕਿਉਂ ਨਹੀਂ ਕਰਦੇ ਰਹੇ? ਹੁਣ ਚੱਬੇਵਾਲ ਦੀ ਇਲੈਕਸ਼ਨ ਤੁਸੀਂ ਜਦੋਂ ਤੁਹਾਨੂੰ ਵਰਕਰ ਫੋਨ ਕਰਦੇ, ਤੁਸੀਂ ਕਹਿੰਦੇ ਮੈਂ ਵਿਆਹ 'ਚ ਬਿਜੀ ਆ। ਉਧਰੋਂ ਪਾਰਟੀ ਦੇ ਤੁਸੀਂ ਸਮਰਪਿਤ ਕਾਰਿਆਕਰਤਾ ਹੋਵੋ, ਪ੍ਰਧਾਨ ਹੋਵੋ, ਤਾਂ ਵਿਆਹ ਦੇ ਤੁਸੀਂ ਘਰ ਦੇ ਵਿੱਚ ਬਿਜੀ ਹੋ ਗਏ। ਤਿੰਨ ਵਜੇ ਤੁਸੀਂ ਉਮੀਦਵਾਰਾਂ ਨੂੰ ਕਹਿ ਦਿੱਤਾ ਬਈ ਹਾਈ ਕਮਾਂਡ ਦਾ ਫੈਸਲਾ ਆ ਗਿਆ ਵੀ ਇਲੈਕਸ਼ਨ ਲੜਨਾ ਨਹੀਂ ਉਹ। ਹੁਣ ਇਹ ਦੇਖੋ ਵੀ ਤੁਹਾਡੀ ਕਿੰਨੀ ਕੁ ਦੇਣ ਸੀਗੀ ਪਾਰਟੀ ਨੂੰ। ਰਾਜੂ ਨੂੰ ਇੱਕਦਮ ਲਾਹ ਕੇ, ਜਿਨ੍ਹਾਂ ਦੇ ਕਾਰਜਕਾਲ ਦੌਰਾਨ ਤਿੰਨੇ ਪਾਰਲੀਮੈਂਟਾਂ ਦੇ ਵਿੱਚ ਦੋ ਦੋ ਢਾਈ ਢਾਈ ਲੱਖ ਵੋਟ ਪਈ ਹੋਵੇ, ਉਹਨੂੰ ਲਾਹ ਕੇ ਤੁਹਾਨੂੰ ਪ੍ਰਧਾਨ ਬਣਾਤਾ। ਉਸ ਤੋਂ ਪਹਿਲਾਂ ਕੀ ਸੀ, ਤੁਸੀਂ ਕੇਡਰ ਕੈਂਪ ਹੀ ਲਾਉਂਦੇ ਸੀਗੇ। ਕੇਡਰ ਕੈਂਪ ਦਾ ਵੀ ਪਤਾ ਆ ਸਾਰਿਆਂ ਨੂੰ ਵੀ ਉਹਦੀ ਫੀਸ ਰੱਖੀ ਹੋਈ ਸੀਗੀ। ਬਾਕੀ ਤੁਸੀਂ ਕਹਿੰਦੇ ਵਰਕਰ ਕੋਈ ਸਾਥੀ ਕਹਿੰਦੇ ਆ ਵੀ ਇਹਨਾਂ ਨੇ ਕੁਰਬਾਨੀ ਦਿੱਤੀ। ਕੁਰਬਾਨੀ ਕਾਹਦੀ ਨੌਕਰੀ ਚੋਂ ਦਿੱਤੀ ਮੈਨੂੰ ਦੱਸੋ? ਵੀ ਦੋ ਚਾਰ ਸਾਲ ਪਹਿਲਾਂ ਨੌਕਰੀ ਛੱਡ ਦਿੱਤੀ। ਜੇ ਨਾ ਛੱਡਦੇ ਤਾਂ ਤੁਹਾਨੂੰ ਪਤਾ ਹੀ ਹੈ ਰਿਟਾਇਰਮੈਂਟ ਤੇ ਕਿੰਨਾ ਪੈਸਾ ਮਿਲਦਾ ਆ। ਉਹ ਤਾਂ ਇੱਕ ਅੱਧੀ ਟਿਕਟ ਤੋਂ ਹੀ ਪੂਰਾ ਹੋ ਗਿਆ, ਤੇ ਕੁਰਬਾਨੀ ਕਿੱਥੇ ਰਹਿ ਗਈ? ਕੁਰਬਾਨੀ ਲਾਲਚ ਬਸ ਛੱਡੀ ਸੀਗੀ, ਇਹ ਕੋਈ ਪਾਰਟੀ ਲਈ ਨਹੀਂ ਛੱਡੀ। ਬਾਕੀ ਆ ਆਖਰੀ ਵੀਡੀਓ ਆ ਸਾਥੀਓ, ਜੇ ਗੜੀ ਸਾਹਿਬ ਨੇ ਕਹਿੰਦੇ ਧੱਕਾ ਹੋਇਆ, ਧੱਕਾ ਧੁੱਕਾ ਕੋਈ ਨਹੀਂ ਹੋਇਆ, ਇਹ ਵਰਕਰਾਂ ਦੀ ਹਾਅ ਲੱਗੀ ਉਹਨਾਂ ਨੂੰ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero.
Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।